ਹੁਸ਼ਿਆਰਪੁਰ ਦੇ ਕੁਝ ਲੋਕਾਂ ਦਾ ਸੋਮਵਾਰ ਚੜ੍ਹਿਆ ਮਾੜਾ। ਬੱਸ ਵਿੱਚ ਆਰਾਮ ਨਾਲ ਜਾਂਦੇ ਸੀ, ਉਧਰੋਂ ਗੱਡੀ ਵਾਲੇ ਆਂਦੇ ਸੀ। ਫਿਰ ਕੀ, ਦੋਨੇ ਆਪਸ ਵਿੱਚ ਟਕਰਾਏ, 18 ਗਏ, 17 ਪ੍ਰਸ਼ਾਸਨ ਨੇ ਹਸਪਤਾਲ ਵਿੱਚ ਆ ਪਾਏ। ਅਬੋਹਰ ਦੇ ਮਸ਼ਹੂਰ ਦਰਜੀ ਸੰਜੇ ਵਰਮਾ ਨੇ ਦੁਨੀਆ ਤੋਂ ਚਾਲੇ ਪਾਏ। ਨੈਚੁਰਲ ਡੈਥ ਨਹੀਂ ਸੀ, ਕੁਝ ਅਪਰਾਧੀਆਂ ਉਹਨਾਂ ਨੂੰ ਮੌਤ ਦੇ ਦਰਸ਼ਨ ਕਰਾਏ। ਇੱਕ ਸਕੂਲ 100 ਕਿੱਲਿਆਂ ਦੇ ਮਾਲਕ ਦੱਸੇ ਜਾਂਦੇ ਨੇ। ਸੁਣਨ ਵਿੱਚ ਆਇਆ, ਪੈਦਾਇਸ਼ੀ ਅਮੀਰ ਨਹੀਂ, ਸਭ ਆਪਣੀ ਮਿਹਨਤ ਨਾਲ ਬਣਾਉਂਦੇ ਨੇ। ਯਮਨ ਦੇ ਤੱਟ ਨੇੜੇ ਲਾਲ ਸਾਗਰ ਆ ਪੈਂਦਾ। ਐਤਵਾਰ ਨੂੰ ਲੰਘਦਾ ਸੀ ਜਹਾਜ਼ ਓਥੋਂ, ਜਿਹਨੂੰ ਬੰਦਿਆਂ ਦਾ ਘੇਰਾ ਆ ਪੈਂਦਾ। ਰਿਪੋਰਟ ਆਈ, ਗੋਲੀਆਂ ਚਲਾਉਂਦਿਆਂ ਉਹਨਾਂ ਸਾਹ ਨਾ ਲਿਆ। ਜ਼ਿਆਦਾ ਖਿੱਝ ਚੜ੍ਹਨ ਤੇ ਉਹਨਾਂ ਲਾਂਚਰ ਵਿੱਚ ਰਾਕਟ ਪਾ ਲਿਆ। ਆਦਮਪੁਰ ਵਿੱਚ ਜੀਪ ਚਲਾਉਂਦਾ ਸੀ ਬਲਵੰਤ ਰਾਮ। ਕਿਹਨੂੰ ਪਤਾ ਸੀ ਉਸ ਦਾ ਮਾੜਾ ਸਮਾਂ ਆ ਆਉਂਦਾ, ਮੁੰਡਾ ਮੌਤ ਦੀ ਨੀਂਦਰ ਆ ਸੌਂਦਾ। ਨਾਲ ਬੈਠਾ ਬੱਚਾ 12 ਸਾਲਾ ਸਿਕੰਦਰ ਮਸਾਂ ਬਚਿਆ, ਧੰਨਵਾਦ ਤੇਰਾ ਪਿਤਾ ਸੱਚਿਆ। ਗੁਰਲਾਲ, ਖੁਸ਼ਪ੍ਰੀਤ ਅਤੇ ਗੁਰਮਨ ਨੇ ਬੜਾ ਪਾਪ ਕਮਾਇਆ। ਤਾਨੀਆ ਦੇ ਤੰਦਰੁਸਤ ਪਿਤਾ ਨੂੰ ਜ਼ਖਮੀ ਬਣਾਇਆ। ਪੁਲਿਸ ਨੇ ਉਹਨਾਂ ਨੂੰ ਬੜਾ ਸੋਹਣਾ ਸਬਕ ਸਿਖਾਇਆ, ਫੜ ਕੇ ਲਾਕਅਪ ਵਿੱਚ ਪਾਇਆ। ਦੇਖਣ ਤੋਂ ਸਿੱਧਾ ਸਾਦਾ, ਪਰ ਇਹ ਪੂਰਾ ਕੰਜਰ, ਫਿਲਮੀ ਜਗਤ ਨੂੰ 3700 ਕਰੋੜ ਦਾ ਘਾਟਾ ਪਾਇਆ। ਫਿਲਮ ਦੇ ਰਿਲੀਜ਼ ਹੁੰਦਿਆਂ ਹੀ ਉਸ ਦਾ ਵੀਡੀਓ ਬਣਾਇਆ। ਇਸ ਨੇ ਵੀਡੀਓ ਨੂੰ ਬਲੈਕ ਕਰ ਬਹੁਤ ਪੈਸਾ ਕਮਾਇਆ। ਪਰ ਹੁਣ ਹੈਦਰਾਬਾਦ ਪੁਲਿਸ ਨੇ ਇਹਨੂੰ ਆ ਜੱਫਾ ਪਾਇਆ। 40 ਤੋਂ ਵੱਧ ਫਿਲਮਾਂ ਬਲੈਕ ਕਰਨ ਦਾ ਇਹਤੇ ਆ ਕੇਸ ਲਾਇਆ।